ਸੰਗਤ ਜੀ, ਇਹ ਅਸੀਂ ਫੇਰ ਗੋਲਡਨ ਸ਼ਾਹੀ ਕੈਪਸੂਲ ਰਾਜਾ ਮਹਾਰਾਜਿਆਂ ਦੇ ਨੁਸਖੇ ਨਾਲ ਜਿਹੜੇ ਦਿੰਨੇ ਤਿਆਰ ਹੋ ਗਏ ਆ। ਇਹ ਉਹਨਾਂ ਬੱਚਿਆਂ ਵਾਸਤੇ ਆ ਜਿਨ੍ਹਾਂ ਬਚਪਨ ਦੇ ਵਿੱਚ ਗਲਤੀਆਂ ਕੀਤੀਆਂ ਜਾਂ ਫਿਰ ਸ਼ੂਗਰ ਕਾਰਨ ਕਰਕੇ ਬਿਲਕੁਲ ਕਮਜ਼ੋਰੀ ਆ ਚੁੱਕੀ ਆ। ਇਹ ਵਿੱਚ ਸ਼ੁੱਧ ਸੋਨੇ ਦੀ ਭਸਮ ਤੋਂ ਤਿਆਰ ਕੀਤੇ ਅਕਰਕਰਾ ਇਹਦੇ ਵਿੱਚ ਪਾਇਆ ਹੁੰਦਾ। ਇਹ ਉਹਨਾਂ ਵਾਸਤੇ ਆ ਜਿਹੜੇ ਬਿਲਕੁਲ ਹੀ ਕਮਜ਼ੋਰ ਹੋ ਚੁੱਕੇ ਆ ਸ਼ੂਗਰ ਦੇ ਕਾਰਨ ਕਰਕੇ। ਇਹ ਕੈਪਸੂਲ ਸਿਰਫ 15 ਦਿਨ ਬਾਅਦ ਇੱਕ ਕੈਪਸੂਲ ਖਾਣਾ ਹੁੰਦਾ, ਨਾਲ ਇਹਦੇ ਅਸੀਂ ਮਹਾਕਾਮਣੀ ਦੇਵੀ ਗੋਲੀ ਜਿਹੜੀ ਆ ਉਹ ਨਾਲ ਦਿੰਨੇ ਆ। ਬਹੁਤ ਹੀ ਵਧੀਆ ਇਹ ਕੈਪਸੂਲ ਆ। ਸਵਰਨ ਮਾਸ਼ਕ, ਸਿੱਧ ਮਕਰ ਧਵਜ, ਸੁੱਚੇ ਮੋਤੀ, ਪ੍ਰਵਾਲ ਪਿਸ਼ਟੀ, ਇਹ ਸਾਰੀ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਤੇ ਕੁਝ ਇਹਦੇ ਵਿੱਚ ਗਰਮ ਚੀਜ਼ਾਂ ਪਾਈਆਂ ਹੁੰਦੀਆਂ ਵਾ। ਇਹ ਤਾਂ ਕਰਕੇ ਹੀ ਕਿ ਸਰੀਰ ਦੇ ਵਿੱਚ ਕੋਈ ਨੁਕਸਾਨ ਨਾ ਕਰੇ, ਗਰਮੀ ਨਾ ਕਰੇ, ਕਿ 15 ਦਿਨ ਬਾਅਦ ਇਹਦਾ ਸੇਵਨ ਕਰਨਾ ਹੁੰਦਾ। ਜੋ ਬੱਚੇ ਬਚਪਨ ਦੀਆਂ ਗਲਤੀਆਂ ਕਾਰਨ ਕਰਕੇ, ਆਪਣੀ ਹੱਥ ਰੱਸੀ ਕਰਕੇ ਟੇਢਾਪਣ ਆ ਗਿਆ ਵਾ, ਜਦੋਂ ਉਹਨਾਂ ਦੀ 50 ਸਾਲ ਤੋਂ ਉਮਰ ਵੱਧ ਹੋ ਜਾਂਦੀ ਆ ਤੇ ਉਹ ਫਿਰ ਜ਼ਿਆਦਾ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਆ। ਉਹਨਾਂ ਵਾਸਤੇ ਅਸੀਂ ਸਪੈਸ਼ਲ ਗੋਲਡਨ ਸ਼ਾਹੀ ਕੈਪਸੂਲ ਤਿਆਰ ਕੀਤਾ ਵਾ। ਰਾਜਾ ਮਹਾਰਾਜਿਆਂ ਦੇ ਨੁਸਖੇ ਨਾਲ ਅਸੀਂ ਇਹ ਜਿਹੜਾ ਕੈਪਸੂਲ ਆ ਜ਼ਰੂਰ ਦਿੰਦੇ ਆ, ਕਿਉਂਕਿ 15 ਦਿਨ ਬਾਅਦ ਇੱਕ ਮਹਾਕਾਮਨੀ ਗੋਲੀ ਤੇ ਇੱਕ ਕੈਪਸੂਲ ਦਾ ਸੇਵਨ ਕਰਨਾ ਹੁੰਦਾ ਵਾ। ਸੋ ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਆ, ਸੰਭੋਗ ਦੇ ਵਿੱਚ ਸਮਾਂ ਘੱਟ ਲੱਗਦਾ, ਢਿੱਲਾਪਣ ਰਹਿੰਦਾ, ਟੇਢਾਪਣ ਆ ਗਿਆ ਵਾ, ਉਹਨਾਂ ਵਾਸਤੇ ਬਹੁਤ ਹੀ ਕਾਰੀਗਰ ਕੈਪਸੂਲ ਆ। ਕੋਈ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਆ। ਬਾਕੀ ਅਸੀਂ ਜਿਹੜਾ ਰਾਜਾ ਮਹਾਰਾਜਿਆਂ ਵਾਲਾ ਨੁਸਖਾ ਤਿਆਰ ਕਰ ਦਿੰਦੇ ਆ, ਉਸ ਇੱਕ ਦਵਾਈ ਖੁਰਾਕ ਖਾਣੀ ਦੀ ਸਵੇਰੇ ਖਾਲੀ ਪੇਟ, ਇੱਕ ਦੁਪਹਿਰੇ ਗੋਲੀ ਅਸੀਂ ਦਿੰਦੇ ਆ ਤੇ ਇੱਕ ਰਾਤ ਨੂੰ ਗਾਂ ਦੇ ਦੁੱਧ ਦੇ ਨਾਲ ਸੇਵਨ ਕਰਨੀ ਹੁੰਦੀ ਆ। 75 ਦਿਨ ਦਾ ਉਹ ਕੋਰਸ ਹੁੰਦਾ ਵਾ। ਉਹਦੇ ਖਾਣ ਦੇ ਨਾਲ ਜਿਹੜਾ ਵਾ ਸਰੀਰ ਬਿਲਕੁਲ ਹੀ ਨਿਰੋਗ ਹੋ ਜਾਂਦਾ ਵਾ, ਕੋਈ ਬਿਮਾਰੀ ਨਹੀਂ ਰਹਿੰਦੀ। ਤੇ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਜਾਂ ਗਰਭ ਨਹੀਂ ਠਹਿਰਦਾ, ਗਰਭ ਠਹਿਰ ਜਾਂਦਾ ਵਾ, ਸ਼ੁਕਰਾਣੂ ਜਿਨ੍ਹਾਂ ਦੇ ਘੱਟ ਵਾ, ਚਿਪਚਿਪਾ ਪਾਣੀ ਆਉਂਦਾ ਵਾ, ਉਹ ਵੀ ਬਿਲਕੁਲ ਠੀਕ ਹੋ ਜਾਂਦਾ। ਇਹ ਜਿਹੜੇ ਆ ਪੂਰੇ 24 ਕੈਰਟ ਦੀ ਭਸਮ ਤੋਂ ਤਿਆਰ ਕੀਤੇ ਹੁੰਦੇ ਆ। ਇਹਦੇ ਵਿੱਚ ਬਹੁਤ ਹੀ ਜਿਹੜਾ ਹੈਗਾ ਵਾ ਅਤਿਅੰਤ ਬਲਸ਼ਾਲੀ ਜਿਹੜੀਆਂ ਹੈਗੀਆਂ ਭਸਮਾਂ, ਪਿਸ਼ਟੀਆਂ, ਜੜੀਆਂ ਬੂਟੀਆਂ ਪਾਈਆਂ ਹੁੰਦੀਆਂ ਵਾ। ਉਹਦੇ ਕਾਰਨ ਕਰਕੇ ਥੋੜ੍ਹਾ ਤੇਜ਼ ਹੁੰਦਾ ਕੈਪਸੂਲ, ਬਹੁਤ ਸਟਰੋਂਗ ਹੁੰਦਾ ਵਾ, ਤਾਂ ਕਰਕੇ 15 ਦਿਨ ਬਾਅਦ ਹੀ ਇਹਦੀ ਇੱਕ ਡੋਜ਼ ਲੈਣੀ ਹੁੰਦੀ ਆ। ਸ਼ੁੱਧ 24 ਕੈਰਟ ਤੋਂ ਤਿਆਰ ਕੀਤਾ ਏ। ਤੇ ਕਿਸੇ ਨੂੰ ਵੀ ਗ੍ਰਹਿਸਥੀ ਜੀਵਨ ਦੇ ਵਿੱਚ ਨਿਰਾਸ਼ਾ ਦੇਖਣੀ ਪੈਂਦੀ ਆ। ਅਸੀਂ ਆਮ ਹੀ ਵੀਡੀਓ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ ਵੀ ਜਿਹੜੀਆਂ ਔਰਤਾਂ ਵਾ, ਫਿਰ ਨਵਾਂ ਪਤੀ ਲੱਭਦੀਆਂ ਵਾ, ਨਵਾਂ ਕੋਈ ਆਦਮੀ ਪਸੰਦ ਕਰਦੀਆਂ। ਕਾਰਨ ਕੀ ਹੁੰਦਾ ਵਾ ਕਿ ਉਹ ਆਪਣੇ ਜੀਵਨ ਸਾਥੀ ਤੋਂ ਖੁਸ਼ ਨਹੀਂ ਹੁੰਦੀਆਂ, ਨਿਰਾਸ਼ ਹੋ ਚੁੱਕੀਆਂ ਹੁੰਦੀਆਂ।
ਔਰਤ ਬਹੁਤ ਸਹਿਣ ਕਰਦੀ ਆ, ਸਾਲ, 2 ਸਾਲ, 5 ਸਾਲ, ਪਰ ਜਦੋਂ ਉਹਨੂੰ ਪਤਾ ਲੱਗਦਾ ਵੀ ਬਿਲਕੁਲ ਹੀ ਜਿਹੜਾ ਹੈਗਾ ਵਾ ਵੀ ਨਹੀਂ, ਮੇਰਾ ਇਹ ਕੋਈ ਮੈਨੂੰ ਸੰਤੁਸ਼ਟ ਨਹੀਂ ਕਰ ਪਾਉਂਦਾ, ਤਾਂ ਫਿਰ ਉਹ ਦੇਖਦੀ ਆ ਕਿ ਮੈਂ ਕਿਸੇ ਹੋਰ ਆਦਮੀ ਦੇ ਵੱਲ ਆਪਣਾ ਸੁੱਖ ਪ੍ਰਾਪਤ ਕਰਾਂ। ਇਹਦੇ ਵਿੱਚ ਔਰਤਾਂ ਦਾ ਵੀ ਅਸੀਂ ਕਸੂਰ ਨਹੀਂ ਮੰਨਾਂਗੇ, ਕਿਉਂਕਿ ਮਰਦਾਂ ਦੇ ਵਿੱਚ ਜਿਹੜੀ ਕਮਜ਼ੋਰੀ ਹੁੰਦੀ ਆ, ਪਾਈ ਜਾਂਦੀ ਆ, ਉਹ ਆਪਣਾ ਸਮੇਂ ਸਿਰ ਇਲਾਜ ਨਹੀਂ ਕਰਾਉਂਦੇ, ਨਸ਼ੇ ਕਰਦੇ ਆ ਜਾਂ ਫਿਰ ਖਾਣ ਪੀਣ ਇਹੋ ਜਿਹਾ ਕਰਦੇ ਆ ਜਿਹਦੇ ਨਾਲ ਸਰੀਰ ਦੇ ਵਿੱਚ ਕਮਜ਼ੋਰੀ ਆ ਜਾਂਦੀ ਆ। ਇਸ ਕਰਕੇ ਜੋ ਔਰਤ ਨੂੰ ਹੀ ਗਲਤ ਦੱਸਦੇ ਆ, ਵੀਡੀਓ ਦੇਖਦੇ ਵੀ ਇਹਨੇ ਐਂ ਕਰ ਲਿਆ, ਉਹ ਕਰ ਲਿਆ, ਉਹਦੇ ਵੱਸ ਦੀ ਗੱਲ ਨਹੀਂ ਹੈਗੀ ਆ। ਅਸੀਂ ਦੇਖਦੇ ਹਾਂ ਜਿਹੜਾ ਮਰਦ ਵਾ, ਜਿਹੜਾ ਮਰਦ ਦਾ ਵੀਰਜ ਆ, ਉਹ ਬਿਲਕੁਲ ਹੀ ਡਾਲਡੇ ਜਾਂ ਦੇਸੀ ਘਿਓ ਵਾਂਗੂ ਜੰਮਿਆ ਹੋਣਾ ਚਾਹੀਦਾ ਵਾ, ਫਿਰ ਉਹ ਜਿਹੜਾ ਵਾ ਔਰਤ ਨੂੰ ਸੰਤੁਸ਼ਟ ਕਰ ਸਕਦਾ ਵਾ। ਜੇ ਪਹਿਲਾਂ ਹੀ ਗਲਤ ਖਾਣ ਪੀਣ, ਸ਼ਰਾਬ, ਮੀਟ ਖਾ ਖਾ ਕੇ ਆਪਣਾ ਬੇੜਾ ਗਰਕ ਕਰ ਲਿਆ, ਵੀਰਜ ਪਤਲਾ ਪਾਣੀ ਵਰਗਾ ਹੋ ਗਿਆ, ਤਾਂ ਉਹ ਆਪਣੀ ਪਤਨੀ ਨੂੰ ਸੰਤੁਸ਼ਟ ਨਹੀਂ ਕਰ ਪਾਉਂਦੇ। ਤਾਂ ਇਸ ਕਰਕੇ ਜਿਹੜਾ ਇਹ ਆ ਗੋਲਡਨ ਸ਼ਾਹੀ ਕੈਪਸੂਲ ਆ, ਇਹ ਬਿਲਕੁਲ ਜਿਹੜੇ ਸ਼ੂਗਰ ਕਾਰਨ ਕਰਕੇ ਵੀ ਡੈੱਡ ਹੋ ਚੁੱਕੇ ਆ ਮਰਦ, ਉਹਨਾਂ ਨੂੰ ਇਹ ਬਿਲਕੁਲ ਹੀ ਤਾਕਤਵਰ ਬਣਾ ਦਿੰਦਾ, ਸਟਰੋਂਗ ਬਣਾ ਦਿੰਦਾ ਵਾ। 15 ਦਿਨ ਬਾਅਦ ਇੱਕ ਕਾਮਨੀ ਗੋਲੀ ਜਿਹੜੀ ਅਸੀਂ ਤਿਆਰ ਕਰਦੇ ਹਾਂ ਤੇ ਗੋਲਡਨ ਸ਼ਾਹੀ ਕੈਪਸੂਲ ਦੀ ਸਿਰਫ ਇੱਕ ਖੁਰਾਕ ਖਾਣ ਦੇ ਨਾਲ ਮਰਦਾਨਾ ਤਾਕਤ ਬਿਲਕੁਲ ਹੀ ਹੋ ਜਾਂਦੀ ਆ। ਪਰ ਅਸੀਂ ਇਹ ਕੈਪਸੂਲ ਇਕੱਲੇ ਨਹੀਂ ਦਿੰਦੇ, ਜਿਹੜਾ ਅਸੀਂ ਰਾਜਿਆਂ ਮਹਾਰਾਜਿਆਂ ਵਾਲਾ ਨੁਸਖ਼ਾ ਤਿਆਰ ਕਰਕੇ ਦਿੰਦੇ ਹਾਂ, ਉਹਦੇ ਨਾਲ ਇਹ ਖੁਰਾਕ ਜ਼ਰੂਰ ਦਿੰਦੇ ਹਾਂ, ਕਿਉਂਕਿ ਇਹ ਨਸਾਂ ਦੇ ਵਿੱਚ ਇੱਕਦਮ ਫੁਲਾਵਟ ਲਿਆਉਂਦਾ। ਬਾਕੀ ਤੁਸੀਂ ਵੀਡੀਓ ਦੇਖਦੇ ਜੇ, ਬੜੇ ਬੜੇ ਬਾਡੀ ਬਿਲਡਰ ਤੇ ਅੱਜ ਕੱਲ੍ਹ ਵੈਦ ਬਣ ਕੇ ਬੈਠੇ ਆ ਤੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਵੈਦ ਉਹ ਹੁੰਦਾ ਜਿਨ੍ਹਾਂ ਦੀ ਪੁਸ਼ਤਾਂ ਪਿਛਲੀਆਂ ਜਿਹੜੀਆਂ ਲਗਾਤਾਰ ਖਾਨਦਾਨ ਖਾਨਦਾਨ ਦੇ ਵਿੱਚ ਵੈਦ ਚੱਲਦੇ ਆਉਂਦੇ, ਉਹ ਵੈਦ ਹੁੰਦਾ ਵਾ। ਸੱਤ ਭਸਮਾਂ ਨੂੰ ਤਾਰਨ ਵਾਲਾ ਵੈਦ ਹੋ ਸਕਦਾ, ਨਹੀਂ ਤੇ ਨਹੀਂ। ਸੋ ਕਿਸੇ ਨੂੰ ਵੀ ਇਸ ਗੋਲਡਨ ਸ਼ਾਹੀ ਕੈਪਸੂਲ ਦੀ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਵੀ ਅਸੀਂ ਵਧੀਆ ਵਧੀਆ ਤਾਕਤ ਵਾਲੀਆਂ ਜਿਹੜੀਆਂ ਮਰਦ ਵੀਰਾਂ ਵਾਸਤੇ ਨੁਸਖੇ ਅਸੀਂ ਆਪ ਜੀ ਨੂੰ ਦੱਸਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।